ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਮਾਧੋਪੁਰ ਪਹੁੰਚਿਆ। ਮੰਤਰੀ ਲਾਲ ਚੰਦ ਕਟਾਰੂਚੱਕ ਨਗਰ ਕੀਰਤਨ ਦਾ ਹਿੱਸਾ ਸਨ। ਉਨ੍ਹਾਂ ਅੱਗੇ ਦੱਸਿਆ ਕਿ ਇਹ ਨਗਰ ਕੀਰਤਨ ਸ੍ਰੀਨਗਰ ਤੋਂ ਸ਼ੁਰੂ ਹੋ ਕੇ ਅੱਜ ਮਾਧੋਪੁਰ ਪਹੁੰਚਿਆ ਹੈ ਅਤੇ ਸਾਰਿਆਂ ਨੂੰ ਇਸ ਨਗਰ ਕੀਰਤਨ ਵਿੱਚ ਉਤਸ਼ਾਹ ਨਾਲ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਗੁਰੂ ਜੀ ਦੀ ਸ਼ਹਾਦਤ ਸਾਡੇ ਦੇਸ਼ ਲਈ ਬਹੁਤ ਮਹੱਤਵਪੂਰਨ ਹੈ। ਅਸੀਂ ਉਹਨਾਂ ਦੀ ਸ਼ਹਾਦਤ ਤੋਂ ਬਹੁਤ ਕੁਝ ਸਿੱਖਦੇ ਹਾਂ ਅਤੇ ਉਹਨਾਂ ਦੀ ਸ਼ਹਾਦਤ ਕਾਰਨ ਹੀ ਅਸੀਂ ਅੱਜ ਇਸ ਦੇਸ਼ ਵਿੱਚ ਆਰਾਮ ਨਾਲ ਰਹਿੰਦੇ ਹਾਂ। ਇਸ ਨਗਰ ਕੀਰਤਨ ਦੇ ਸਬੰਧ ਵਿੱਚ ਬਹੁਤ ਸਾਰੇ ਪ੍ਰੋਗਰਾਮ ਆਯੋਜਿਤ ਕੀਤੇ ਜਾਣਗੇ ਅਤੇ ਬਹੁਤ ਹੀ ਸ਼ਾਨਦਾਰ ਸਮਾਗਮ ਵੀ ਆਯੋਜਿਤ ਕੀਤੇ ਗਏ ਹਨ। ਇਸ ਨਗਰ ਕੀਰਤਨ ਦਾ ਪੂਰਾ ਮਾਹੌਲ ਗੁਰੂ ਜੀ ਦੀ ਭਾਵਨਾ ਨਾਲ ਰੰਗਿਆ ਹੋਇਆ ਸੀ ਅਤੇ ਹਰ ਕੋਈ ਸ਼ਰਧਾ ਵਿੱਚ ਡੁੱਬਿਆ ਹੋਇਆ ਸੀ।
ਰਾਤ ਬਾਜੂ ਛੱਤ ਅੱਗੇ ਨਾ ਜਾਓ, ਅੱਗੇ ਨਾ, ਅੱਗੇ ਨਾ ਜਾਓ। ਬਗਲ ਛੱਤ ਵਿਸਰਜਨ।
ਪਿੱਛੋਂ ਦੀ ਪਿੱਛੋਂ ਦੀ ਕੈਮਰੇ ਪਿਛਲੇ ਪਾਸੇ ਖੜਾ ਹੋ ਉਹਨਾਂ ਨੂੰ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਵਰ੍ਹੇਗੰਢ ਸਾਡੇ ਜੀਵਨ ਚ ਆ ਰਹੀ ਹੈ। ਸੋ ਅੱਜ ਸ੍ਰੀਨਗਰ ਤੋਂ ਕੱਲ੍ਹ ਆਰੰਭ ਹੋਇਆ ਨਗਰ ਕੀਰਤਨ ਅ, ਪੰਜਾਬ ਚ ਦਾਖਲ ਹੋਇਆ ਮਾਧੋਪੁਰ ਦੇ ਰਾਹੀਂ। ਸੋ ਬੜਾ ਜ਼ੋਰਦਾਰ ਸਵਾਗਤ ਸੰਗਤਾਂ ਵੱਲੋਂ ਕੀਤਾ ਗਿਆ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਤੇ ਵਿਚਾਰਾਂ ਤੋਂ ਪ੍ਰੇਰਣਾ ਲੈ ਕੇ ਅੱਜ ਵੀ ਅਸੀਂ ਸਮਾਜ ਦੇ ਅੰਦਰ ਧਾਰਮਿਕ ਇਕਸੁਰਤਾ ਦੇ ਲਈ ਔਰ ਸਮਾਜਿਕ ਅ, ਚੇਤਨਤਾ ਦੇ ਲਈ ਮੈਂ ਸਮਝਦਾ ਕਿ ਅੱਜ ਵੀ ਮਾਰਗਦਰਸ਼ਨ ਹੈਗੇ ਆ। ਸੋ ਪੰਜਾਬ ਸਰਕਾਰ ਵੱਲੋਂ ਵੱਡੇ ਪ੍ਰੋਗਰਾਮ ਉਲੀਕੇ ਗਏ ਆ। ਸਰਬ ਧਰਮ ਸੰਮੇਲਨ ਹੋ ਰਿਹਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ। ਵਿਸ਼ੇਸ਼ ਸੈਸ਼ਨ ਜਿਹੜਾ ਪੰਜਾਬ ਦੀ ਵਿਧਾਨ ਸਭਾ ਦਾ ਅ, ਉਹ ਹੋ ਰਿਹਾ ਚੌਵੀ ਤਰੀਕ ਨੂੰ, ਜਿੱਥੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾਊਗੀ, ਉਹਨਾਂ ਦੀ ਕੁਰਬਾਨੀ ਦੇ ਚਰਚਾ ਹੋਣਗੇ, ਵਿਚਾਰਾਂ ਦੇ ਚਰਚਾ ਹੋਣਗੇ। ਸੋ ਬਹੁਤ ਵੱਡੇ ਪ੍ਰੋਗਰਾਮ ਨੇ। ਸੋ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣਿਆ ਜਾਵੇ ਤੇ ਗੁਰੂ ਸਾਹਿਬ ਨੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਉਸ ਵੇਲੇ ਕੀਤੀ ਜਦੋਂ ਸੱਚ ਨੂੰ ਸੱਚ ਕਹਿਣਾ ਬੜਾ ਕਠਿਨ ਸੀਗਾ, ਇੰਨਾ ਜ਼ੁਲਮ ਸਮਾਜ 'ਚ ਹੋ ਰਿਹਾ ਸੀਗਾ। ਸੋ ਅੱਜ ਵੀ ਉਹਨਾਂ ਦੇ ਵਿਚਾਰ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਸਾਨੂੰ ਰਾਹ ਦੱਸਦੀ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣੋ ਤੇ ਗੁਰੂ ਸਾਹਿਬ ਦੇ ਵਿਚਾਰਾਂ ਤੋਂ ਪ੍ਰੇਰਣਾ ਲੈ ਕੇ ਸਮਾਜ ਦੇ ਅੰਦਰ ਸਾਂਝੀਵਾਲਤਾ ਲਈ ਕੰਮ ਕੀਤਾ ਜਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਆਪਣੇ ਸ਼ਹੀਦੀ ਪੁਰਬ ਨੂੰ ਨਗਰ ਸ੍ਰੀਨਗਰ ਤੋਂ ਇਹ ਨਗਰ ਕੀਰਤਨ ਸ਼ੁਰੂ ਹੋਇਆ ਸੀਗਾ ਔਰ ਇਹ ਗੁਰੂ ਮਹਾਰਾਜ ਜੀ ਦੇ ਜੋ ਸ਼ਹਾਦਤਾਂ ਹਨ, ਜਿਨ੍ਹਾਂ ਦੀ ਬਦੌਲਤ ਆਪਾਂ ਅੱਜ ਜਿਉ ਰਹੇ ਹਾਂ, ਆਪੋ ਆਪਣੇ ਧਰਮ ਕਿੱਤੇ ਦੇ ਨਾਲ ਆਪਾਂ ਇਬਾਦਤ ਕਰਦੇ ਹਾਂ, ਇਹ ਸਾਰੀ ਉਹਨਾਂ ਦੀ ਦੇਣ ਆ। ਔਰ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਸ਼ਹੀਦੀ ਦਿੱਤੀ ਆ, ਉੱਥੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਉਹਨਾਂ ਨੇ ਵੀ ਅਸਹਿ ਤੇ ਕਿਆ ਕਸ਼ਟ ਸਹਾਰਦੇ ਆ। ਪਤਾ ਹੀ ਆ ਸਾਰਿਆਂ ਨੂੰ ਕਿਵੇਂ ਉਹਨਾਂ ਨੂੰ ਆਰੇ ਨਾਲ ਚੀਰਿਆ ਗਿਆ, ਦੇਗ ਵਿੱਚ ਉਬਾਲਿਆ ਗਿਆ, ਗੁਰੂ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਕਾਹਦੇ ਵਾਸਤੇ ਹੋਇਆ? ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ ਸੀ ਦੀ ਸੀ ਦੀਆ ਸੀਸ ਦੀਆ ਪਰ ਸੀ ਨਾ ਉਚਰੀ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਦੇਸ਼ ਇਹ ਹੀ ਆ ਕਿ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਵਾਰਾ ਜਿਉ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨਾਏ। ਮਨੁੱਖ ਸਭ ਇੱਕ ਇੱਕ ਆ, ਇੱਕ ਦੇ ਉੱਤੇ ਭੀੜ ਪੈਂਦੀ ਆ, ਦੂਜਾ ਉਹਦੇ ਵਾਸਤੇ ਕੁਰਬਾਨੀ। ਸੰਸਾਰ ਵਿੱਚ ਇਦਾਂ ਦੀ ਮਿਸਾਲ ਕੋਈ ਨਹੀਂ। ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਿਸਾਲ ਕਾਇਮ ਕੀਤੀ ਆ। ਬਹੁਤ ਕਿਰਪਾ, ਬਹੁਤ ਧੰਨਵਾਦ। ਬਾਕੀ ਸੰਗਤਾਂ ਨੇ ਇੰਨਾ ਸਹਿਯੋਗ, ਇੰਨਾ ਪਿਆਰ ਕਸ਼ਮੀਰ ਤੋਂ ਲੈ ਕੇ ਦਿੱਤਾ, ਤਕਰੀਬਨ ਪੰਦਰਾਂ ਪੰਦਰਾਂ ਘੰਟੇ ਲਗਾਤਾਰ ਸੰਗਤ ਲੰਗਰ ਸੰਗਤਾਂ। ਔਰ ਮੈਂ ਵਿਸ਼ੇਸ਼ ਤੌਰ ਤੇ ਕਹਿੰਦਾ, ਚਾਰ ਸੌ ਪੰਡਤ ਜਿਹੜੇ ਆ ਜੰਮੂ ਤੋਂ, ਉਹ ਨਾਲ ਸਾਡੇ ਆ ਰਹੇ ਆ। ਇਹ ਵੀ ਗੁਰੂ ਮਹਾਰਾਜ ਚਰਨਾਂ ਵਿੱਚ ਅਕੀਦਤ ਭੇਟ ਕਰਨ ਵਾਸਤੇ ਆ ਰਹੇ ਆ। ਹਾਂਜੀ, ਬਹੁਤ।
ਜੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਸਰਕਾਰ ਦੀ ਤਰਫੋਂ ਨਗਰ ਕੀਰਤਨ ਜੋ ਛਠੀ ਪਾਤਸ਼ਾਹੀ ਸ੍ਰੀਨਗਰ ਤੋਂ ਸ਼ੁਰੂ ਕੀਤਾ ਸੀ, ਕੱਲ ਉੱਥੋਂ ਚੱਲਿਆ ਸੀ। ਭਗਵੰਤ ਮਾਨ ਸਾਹਿਬ ਖੁਦ ਉੱਥੇ ਆਏ ਸੀ, ਸਟੇਟ ਦੇ ਚੀਫ ਮਿਨਿਸਟਰ ਸਾਹਿਬ ਵੀ ਉੱਥੇ ਆਏ ਸੀ। ਬਹੁਤ ਹੀ ਭਰਵਾਂ ਲੋਕਾਂ ਨੇ ਉਹਦਾ ਉਸ ਨੂੰ ਉੱਥੇ ਨਤਮਸਤਕ ਹੋਣ ਲਈ ਗੁਰਦੁਆਰਾ ਸਾਹਿਬ ਲੈ ਆਏ। ਕੱਲ ਉੱਥੋਂ ਸਵੇਰੇ ਚੱਲ ਕੇ ਰਾਤ ਨੂੰ ਦੇਰ ਰਾਤ ਨੌ ਸਾਢੇ ਨੌ ਵਜੇ ਦੇ ਕਰੀਬ ਜੰਮੂ ਪਹੁੰਚਿਆ ਸੀ, ਕਿਉਂਕਿ ਰਸਤੇ ਵਿੱਚ ਅਲੱਗ-ਅਲੱਗ ਥਾਵਾਂ ਤੇ ਲੋਕੀ ਦੇ ਸਵਾਗਤ ਲਈ, ਲੋਕੀ ਆਪਣੇ ਨਤਮਸਤਕ ਹੋਣ ਲਈ ਉੱਥੇ ਪਹੁੰਚੇ ਸੀ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ ਨੇ ਬੜਾ ਸਹਿਯੋਗ ਦਿੱਤਾ ਔਰ ਅੱਜ ਜੰਮੂ ਤੋਂ ਰਾਤ ਨੂੰ ਸਾਡੇ ਕੋਲ ਠਹਿਰੇ ਸੀ। ਅੱਜ ਸਵੇਰੇ ਜੰਮੂ ਤੋਂ ਚੱਲ ਕੇ ਰਾਤ ਨੂੰ ਇਹਨਾਂ ਦਾ ਪਠਾਨਕੋਟ ਠਹਿਰੇ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿੱਥੇ ਦੇ ਇੱਕ ਉਹਨਾਂ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ। ਦੂਸਰਾ, ਰਸਤੇ ਵਿੱਚ ਸਰਕਾਰਾਂ ਨੇ ਹਰ ਡਿਸਟ੍ਰਿਕਟ ਦੇ ਵਿੱਚ ਬਹੁਤ ਹੀ ਕੋਆਪਰੇਟ ਕੀਤਾ। ਟ੍ਰੈਫਿਕ ਡਿਪਾਰਟਮੈਂਟ ਨੇ ਕਿਸੇ ਵੀ ਪਾਸੇ ਗੱਡੀਆਂ ਦਾ ਜਾਮ ਸਾਨੂੰ ਨਹੀਂ ਲੱਗਣ ਦਿੱਤਾ। ਪੂਰਾ ਮੈਂ ਫ੍ਰੀਕੁਐਂਟ ਸਾਨੂੰ ਦਿੱਤਾ, ਰਸਤਾ ਦਿੱਤਾ। ਬਹੁਤ ਹੀ ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਦਾ ਬਹੁਤ ਵੱਡਾ ਇਨੀਸ਼ੀਏਟਿਵ ਹੈ ਔਰ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਉਹਨਾਂ ਦੀ ਇਹ ਸਰਾਹਨਾ ਕਰਾਂਗਾ ਕਿ ਜੋ ਉਹਨਾਂ ਨੇ ਆਪਣੇ ਹੱਥ 'ਚ ਨਾ ਰੱਖ ਕੇ ਇੱਕ ਸੰਤ ਸੇਵਾ ਸਿੰਘ ਜੀ ਜੋ ਰਾਮਪੁਰ ਖੇੜਾ ਵਾਲੇ, ਉਹਨਾਂ ਦੇ ਹਵਾਲੇ ਕੀਤਾ ਸੀ ਤਾਂ ਕਿ ਕੋਈ ਕਿਤੇ ਮਰਿਆਦਾ ਦੀ ਉਲੰਘਣਾ ਨਾ ਹੋਵੇ। ਇਸ ਕਰਕੇ ਮੈਂ ਜ਼ਿਆਦਾ ਮੈਂ ਤਾਰੀਫ ਕਰਾਂਗਾ ਕਿ ਉਹਨਾਂ ਨੇ ਜ਼ਰੂਰ ਖਿਆਲ ਰੱਖਿਆ ਕਿ ਬੇਸ਼ੱਕ ਸਿਆਸੀ ਲੋਕ ਜ਼ਿਆਦਾ ਪ੍ਰੋਗਰਾਮ ਕਰਦੇ ਹਨ, ਕਿਤੇ ਨਾ ਕਿਤੇ ਕੁਝ ਉਲੰਘਣਾ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਸਾਰਾ ਜ਼ਿੰਮਾ ਸੰਤ ਜੀ ਨੂੰ ਦਿੱਤਾ ਤਾਂ ਸੰਤ ਜੀ ਨੇ ਬੜੀ ਹੀ ਅੱਛੇ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੀ ਅਗਵਾਈ ਦੇ ਵਿੱਚ ਬਹੁਤ ਹੀ ਅੱਛੇ ਤਰੀਕੇ ਨਾਲ, ਔਰ ਅੱਜ ਪੰਜਾਬ ਸਰਕਾਰ ਨੇ ਜੋ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਕਾਰ ਦੇ ਵਜੋਂ ਗਾਰਡ ਆਫ ਆਨਰ ਦਿੱਤਾ, ਅਸੀਂ ਉਹਨਾਂ ਦੇ ਇਹਦੇ ਕਰਕੇ ਉਹਨਾਂ ਦੇ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।